ਅਜਿਹੇ ਜਾਲਸਾਜ਼ ਜੋ ਫਰਾਡ ਕਰਨ ਦੇ ਲਈ ਅਜਿਹੇ ਤਰੀਕੇ ਲੱਭਦੇ ਨੇ ਕਿ ਜਿਸ ਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਅਤੇ ਲੋਕਾਂ ਦੇ ਨਾਲ ਫਰਾਡ ਕਦੋਂ ਹੋ ਜਾਂਦਾ ਹੈ, ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ। ਅਜਿਹਾ ਇੱਕ ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਪਰਿਵਾਰ ਦੇ ਨਾਲ ਫੋਨ ਕਾਲ ਤੇ ਦਿਨ ਦਿਹਾੜੇ ਫਰਾਡ ਹੋ ਜਾਂਦਾ ਹੈ। ਦੱਸ ਦਈਏ ਕਿ ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਲਵਲੀ ਨਾਮ ਦਾ ਲੜਕਾ ਜੋ ਵਿਦੇਸ਼ ਇਰਾਕ ਦੇ ਵਿੱਚ ਗਿਆ ਹੋਇਆ ਹੈ ਅਤੇ ਉਸ ਦੇ ਪਿਤਾ ਮਨਜੀਤ ਸਿੰਘ ਨੂੰ ਸਵੇਰੇ 8:30 ਵਜੇ ਦੇ ਕਰੀਬ ਇੱਕ ਰੋਂਗ ਨੰਬਰ ਤੋਂ WhatsApp ਕਾਲ ਆਉਂਦੀ ਹੈ, ਉਹ ਵੀ ਕਿਸੇ ਵਕੀਲ ਦੇ ਨਾਮ ਦੀ। ਉਹਨਾਂ ਕਿਹਾ ਕਿ ਇੱਥੇ ਤੁਹਾਡੇ ਬੇਟੇ ਦੀ ਬਹੁਤ ਵੱਡੀ ਲੜਾਈ ਹੋ ਗਈ ਹੈ ਤੇ ਤਿੰਨ ਚਾਰ ਬੰਦਿਆਂ ਨੂੰ ਇੱਧਰ ਦੀ ਪੁਲਿਸ ਨੇ ਅੰਦਰ ਕਰ ਦਿੱਤਾ ਹੈ ਤੇ ਤੁਹਾਡੇ ਬੇਟੇ ਨੂੰ ਵੀ ਅੰਦਰ ਕਰ ਦੇਣਗੇ ਅਤੇ ਮੈਂ ਉਹਨਾਂ ਦਾ ਵਕੀਲ ਬੋਲਦਾ ਹਾਂ। ਜੇ ਤੁਸੀਂ ਆਪਣੇ ਬੇਟੇ ਨੂੰ ਬਚਾਉਣਾ ਚਾਹੁੰਦੇ ਹੋ ਤਾਂ 2 ਲੱਖ ਰੁਪਏ ਜਲਦ ਤੋਂ ਜਲਦ ਉਹਨਾਂ ਦੇ ਅਕਾਊਂਟ ਵਿੱਚ ਪਾ ਦਿਓ। ਪਰਿਵਾਰਕ ਮੈਂਬਰ ਘਬਰਾ ਕੇ ਉਸ ਵੇਲੇ ਆਪਣੇ ਬੇਟੇ ਨੂੰ ਕਈ ਵਾਰ ਫੋਨ ਲਗਾਇਆ ਤਾਂ ਉਸ ਦਾ ਫੋਨ ਨਹੀਂ ਲੱਗਿਆ, ਪਰ ਲੜਕੇ ਦੇ ਮਾਮਾ ਬਲਵਿੰਦਰ ਸਿੰਘ ਨੇ, ਜਿਨ੍ਹਾਂ ਨੇ ਬੜੀ ਮੁਸ਼ਕਿਲ ਦੇ ਨਾਲ 40,000 ਰੁਪਏ ਇਕੱਠੇ ਕੀਤੇ ਅਤੇ ਉਸ ਅਕਾਊਂਟ ਦੇ ਵਿੱਚ ਭੇਜ ਦਿੱਤੇ ਜੋ ਫਰਾਡ ਕਾਲ ਰਾਹੀਂ ਕਿਸੇ ਵਕੀਲ ਦੀ ਆਈ ਸੀ ਅਤੇ ਜਿਹੜਾ ਅਕਾਊਂਟ ਨੰਬਰ ਦਿੱਤਾ ਸੀ, ਉਸ ਅਕਾਊਂਟ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ 40,000 ਰੁਪਏ ਭੇਜ ਦਿੱਤੇ ਤੇ ਜਦੋਂ ਪੈਸੇ ਪਾਇਆ ਤਾਂ 20 ਮਿੰਟਾਂ ਬਾਅਦ ਹੀ ਉਹਨਾਂ ਦੇ ਬੇਟੇ ਲਵਲੀ ਦਾ ਫੋਨ ਵੀ ਆ ਗਿਆ। ਉਸਨੇ ਕਿਹਾ ਕਿ ਮੈਂ ਠੀਕ ਠਾਕ ਹਾਂ ਅਤੇ ਆਪਣਾ ਕੰਮ ਕਰ ਰਿਹਾ ਹਾਂ, ਮੇਰਾ ਕੋਈ ਕਿਸੇ ਦੇ ਨਾਲ ਲੜਾਈ ਝਗੜਾ ਵੀ ਨਹੀਂ ਹੋਇਆ ਹੈ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਗਏ ਅਤੇ ਪਰਿਵਾਰ ਦੇ ਮੈਂਬਰਾਂ ਨੇ Aam Aadmi Party ਦੇ ਯੂਥ ਆਗੂ ਬਲਰਾਜ ਸਿੰਘ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੇ ਲੜਕੇ ਦੇ ਪਰਿਵਾਰ ਨੂੰ ਨਾਲ ਲੈ ਕੇ ਫਿਲੌਰ ਥਾਣੇ ਦੇ ਵਿੱਚ ਫਰਾਡ ਦੀ ਦਰਖਾਸਤ ਵੀ ਦਿੱਤੀ ਅਤੇ ਉਹਨਾਂ ਕਿਹਾ ਕਿ ਫਰਾਡ ਤੋਂ ਲੋਕਾਂ ਨੂੰ ਬਚਾਇਆ ਜਾਵੇ, ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਯੂਥ ਆਗੂ Aam Aadmi Party ਫਿਲੌਰ। ਤੇ ਅੱਜ ਜਿਹੜਾ ਇੱਕ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਆ, ਜੋ ਕਿ ਪਿੰਡ ਨੰਗਲ ਤੋਂ ਮਨਜੀਤ ਸਿੰਘ, ਇਹਨਾਂ ਦਾ ਲੜਕਾ ਲਵਪ੍ਰੀਤ ਕੁਮਾਰ ਜਿਹੜਾ ਇਰਾਕ ਗਿਆ ਹੋਇਆ, ਤੇ ਇਹਨਾਂ ਨੂੰ ਇੱਕ WhatsApp ਰਾਹੀਂ ਜਿਹੜੀ ਕਾਲ ਆਈ ਆ, ਫਰਾਡ ਕਾਲ ਹੀ ਅਸੀਂ ਉਹਨੂੰ ਕਹਿ ਸਕਦੇ ਆ, ਕਿ ਉਹਨਾਂ ਨੇ ਕਿਹਾ ਕਿ ਤੁਹਾਡੇ ਮੁੰਡੇ ਦੀ ਕੋਈ ਲੜਾਈ ਹੋ ਗਈ ਆ ਬਾਹਰ ਤੇ ਉਹਨੂੰ 2 ਲੱਖ ਰੁਪਏ ਦੀ ਇਹਨਾਂ ਤੋਂ ਮੰਗ ਕੀਤੀ ਆ, ਨਹੀਂ ਤੇ ਉਹਨੂੰ 15 ਸਾਲ ਲਈ ਜੇਲ੍ਹ ਦੇ ਵਿੱਚ ਜਿਹੜਾ ਉਹਨੇ ਚਲੇ ਜਾਣਾ ਆ। ਇਹਨਾਂ ਨੇ ਘਾਬਰਿਆਂ ਹੋਇਆਂ ਨੇ ਕਰ ਕਰਾ ਕੇ ਫੜ ਤੜ ਕਰਕੇ ਪੈਸੇ 40,000 ਰੁਪਈਆ ਇੱਕ ਉਹਨਾਂ ਦੇ ਰਾਹੀਂ ਜਿਹੜਾ WhatsApp ਤੇ ਜਿਹੜਾ ਖਾਤਾ ਨੰਬਰ ਆਇਆ ਸੀ ਉਹਦੇ ਵਿੱਚ ਪਾਤਾ। ਤੇ 40,000 ਰੁਪਈਆ ਪਾਉਣ ਤੋਂ ਬਾਅਦ ਜਦੋਂ ਇਹਨਾਂ ਨੇ ਆਪਣੇ ਮੁੰਡੇ ਨਾਲ ਉਹਨਾਂ ਦੇ ਮੁੰਡੇ ਦੇ ਨੰਬਰ ਤੇ ਜਦੋਂ ਕਾਲ ਕੀਤੀ ਤਾਂ ਉਹਨਾਂ ਦਾ ਨੰਬਰ ਵੀ ਬੰਦ ਆਉਂਦਾ ਸੀ। 20-25 ਮਿੰਟ ਬਾਅਦ ਜਿਹੜੀ ਉਹਨਾਂ ਨਾਲ ਗੱਲ ਹੋਈ ਆ ਤੇ ਇਹਨਾਂ ਦੇ ਮੁੰਡੇ ਨੇ ਮਤਲਬ ਉਹ ਬਿਲਕੁਲ ਠੀਕ ਠਾਕ ਆਪਣੇ ਥਾਂ ਤੇ, ਤੇ ਉਹ ਜਿਹੜਾ ਫਰਾਡ ਇਹਨਾਂ ਨਾਲ ਹੋ ਗਿਆ ਤੇ ਬਿਹਾਰ ਦਾ ਉਹ ਖਾਤਾ ਆ ਜਿਨ੍ਹਾਂ ਨੇ ਇਹਨਾਂ ਨਾਲ ਫਰਾਡ ਕੀਤਾ। ਤੇ ਅਸੀਂ ਅੱਜ ਦਰਖਾਸਤ ਦਿੱਤੀ ਆ ਆਪਣੇ ਮੁਨਸ਼ੀ ਸਾਹਿਬ ਨੂੰ, ਜੈਗੋਪਾਲ ਜੀ ਕੋਲ, ਤੇ ਉਹਨਾਂ ਨੇ ਪੂਰਾ ਪੁਲਿਸ ਨੇ ਵੀ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਜਿਹੜਾ ਇਹਨਾਂ ਦਾ ਪੜਤਾਲ ਕਰਕੇ ਤੇ ਉਹਨਾਂ ਤੱਕ ਜਿਹੜਾ ਦੋਸ਼ੀਆਂ ਤੱਕ ਪਹੁੰਚਿਆ ਜਾਊਗਾ ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਊ।
ਇਹ ਪਰਿਵਾਰ ਨੇ ਆਪਣੇ ਬੇਟੇ ਨਾਲ ਜਾਂ ਆਲੇ ਦੁਆਲੇ ਸੰਪਰਕ ਨਹੀਂ ਕੀਤਾ ਵੀ ਕਿਉਂ ਨੰਬਰ ਕਾਹਦੇ ਲਈ, ਕੀ ਇੰਨੀ ਜਲਦੀ ਨਾਲ ਪੈਸੇ ਪਾਤੇ?
ਇਹਨਾਂ ਨੇ ਜੀ ਘਬਰਾ ਕੇ ਹੀ ਜਿੱਦਾਂ ਇਹਨਾਂ ਨੇ ਉਹ ਇੱਕ ਟਾਈਮ ਹੀ ਮੰਨ ਲਓ ਇਦਾਂ ਦਾ ਹੋ ਗਿਆ ਇਹਨਾਂ ਤੇ, ਜਿਹੜਾ ਘਾਬਰ ਕੇ ਇਹਨਾਂ ਨੇ ਪੈਸੇ ਪਾਤੇ ਵੀ ਮੁੰਡੇ ਨੂੰ ਕਿਤੇ ਸੱਚਮੁੱਚ ਹੀ, ਜਦੋਂ ਇਹਨਾਂ ਨੇ ਫੋਨ ਲਾਇਆ ਤਾਂ ਮੁੰਡੇ ਦਾ ਨੰਬਰ ਬੰਦ ਸੀ, ਕਿ ਕਿਤੇ ਸੱਚਮੁੱਚ ਹੀ ਕਿਤੇ ਉਹ ਜੇਲ੍ਹ 'ਚ ਨਾ ਹੋਵੇ ਜਾਂ ਕੋਈ ਕਿਸੇ ਪ੍ਰੋਬਲਮ 'ਚ ਨਾ ਹੋਵੇ। ਘਬਰਾ ਕੇ ਇਹਨਾਂ ਨੇ ਪੈਸੇ ਜਿਹੜੇ ਉਹਦੇ ਖਾਤੇ 'ਚ
ਉਹ ਅਕਾਊਂਟ ਨੰਬਰ ਕਿਹੜਾ ਆ, ਕਿੱਥੇ ਦਾ ਨੰਬਰ ਆ?
ਉਹ ਭਾਰਤੀ ਸਟੇਟ ਬੈਂਕ ਦਾ ਖਾਤਾ ਨੰਬਰ ਹੈ ਜੀ। ਆਹ ਦੇਖੋ, ਅਸੀਂ ਇੱਥੇ ਨਾਲ ਲੱਗੀ ਹੋਈ ਹੈ ਇਹਦੀ ਸਲਿੱਪ ਵੀ, ਤੇ ਬਿਹਾਰ ਦਾ ਖਾਤਾ ਹੈ ਜੀ ਇਹ, ਜਿਹ 'ਚ ਇਹਨਾਂ ਨੇ ਪੈਸੇ ਪਾਏ ਆ।
ਹਾਂਜੀ।
ਤੇ ਅਸੀਂ ਕੋਈ ਨਹੀਂ, ਆਪਣਾ ਮੁਲਾਜ਼ਮ ਇਹਦੀਆਂ ਡਿਟੇਲਾਂ ਸਾਰੀਆਂ ਕਢਾਉਣਗੇ, ਜਲਦੀ ਇਹਦੀ ਪੜਤਾਲ ਕਰਾਂਗੇ, ਇਹ ਦੋਸ਼ੀਆਂ ਤੱਕ ਪਹੁੰਚਾਂਗੇ।
ਜਿਹੜੇ ਲੋਕਾਂ ਨਾਲ ਦਿਨ ਦਿਹਾੜੇ ਇੱਦਾਂ ਠੱਗੀਆਂ ਹੋ ਰਹੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਆ, ਸਾਡਾ ਇਹ ਮੀਡੀਆ ਰਾਹੀਂ ਵੀ ਇਹੀ ਸਾਹਮਣੇ ਆਉਣ ਦਾ ਵੀ ਇਹੀ ਮਕਸਦ ਆ ਕਿ ਅੱਜ ਇਹਨਾਂ ਨਾਲ ਵਿਚਾਰਿਆਂ ਨਾਲ ਜਿਹੜੀ ਠੱਗੀ ਹੋਈ ਆ, ਕਿਸੇ ਹੋਰ ਨਾਲ ਠੱਗੀ ਨਾ ਹੋਵੇ। ਜਦੋਂ ਵੀ ਤੁਹਾਨੂੰ ਕੋਈ ਅਣਪਛਾਤੇ ਨੰਬਰ ਤੋਂ ਜਾਂ ਕਿਤੇ ਵੀ ਤੁਹਾਨੂੰ ਕੋਈ ਕਾਲ ਆਉਂਦੀ, ਸਾਨੂੰ ਪੈਸੇ ਦੇ ਦਿਓ ਜਾਂ ਕੋਈ ਆਹ ਕਰ ਦਿਓ ਜਾਂ ਇਹ, ਤੁਹਾਨੂੰ ਕਿਸੇ ਨਾ ਤਰ੍ਹਾਂ ਉਹਨਾਂ ਨੇ ਇਸ ਗੁੰਝਲ ਦੇ ਵਿੱਚ ਪਾਉਣਾ ਹੁੰਦਾ, ਤੇ ਤੁਸੀਂ ਸੁਚੇਤ ਰਹੋ ਇਹਨਾਂ ਤੋਂ ਤੇ ਆਪਣੇ ਲਾਗੇ ਸਾਥੀਆਂ ਨਾਲ ਜ਼ਰੂਰ ਸੰਪਰਕ ਕਰੋ ਤੇ ਇਦਾਂ ਇੱਕਦਮ ਕਿਸੇ ਦੇ ਖਾਤੇ 'ਚ ਪੈਸੇ ਨਾ ਪਾਓ। ਅਸੀਂ ਤਾਂ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ।
ਨਾਮ ਸਾਡਾ ਬਲਵਿੰਦਰ ਸਿੰਘ ਜੀ।
ਹਾਂਜੀ।
ਸਾਡਾ ਭਾਣਜਾ ਰਾਖ 'ਚ ਗਿਆ ਜੀ।
ਓਕੇ ਜੀ।
ਸਾਨੂੰ ਸਵੇਰੇ WhatsApp ਤੇ ਕਾਲ ਆਈ ਵੀ ਤੁਹਾਡੇ ਭਾਣਜੇ ਦੀ ਰਾਤ ਲੜਾਈ ਹੋਈ ਆ।
ਜੀ।
ਉਹਦੇ ਵਿੱਚ ਵੀ ਪੁਲਿਸ ਨੇ ਫੜਿਆ ਭਾਣਜਾ ਤੁਹਾਡਾ, ਬਈ ਮੈਂ ਬਾਹਰੋਂ ਰਾਖ ਤੋਂ ਵਕੀਲ ਬੋਲ ਰਿਹਾ, ਵੀ 2 ਲੱਖ ਰੁਪਇਆ ਤੁਸੀਂ ਪੇਸ਼ ਕਰੋਗੇ, ਤੁਹਾਡੇ ਭਾਣਜੇ ਨੂੰ ਬਾਹਰ ਕਢਾ ਦਾਂਗੇ।
ਹੂੰ। ਹੂੰ। ਹੂੰ।
ਜਦ ਕਿ ਅਸੀਂ 40,000 ਰੁਪਇਆ ਆਧਾਰ ਫੜ ਕੇ ਉਹਨਾਂ ਦੇ ਬੈਂਕ ਖਾਤੇ ਵਿੱਚ ਪਾਤਾ।
ਹੂੰ। ਤੁਸੀਂ ਉਹਨਾਂ ਨਾਲ ਸੰਪਰਕ ਕੀਤਾ ਬੇਟੇ ਨਾਲ ਆਪਣੇ ਨਾਲ ਵੀ ਫਸਿਆ ਕਿੱਧਰ ਬਾਹਰ?
ਹਾਂਜੀ, ਭਾਣਜੇ ਨਾਲ ਸੰਪਰਕ ਕੀਤਾ ਜੀ ਉਹਨਾਂ ਦਾ, ਪਰ ਫੋਨ ਨਹੀਂ ਲੱਗ ਰਿਹਾ ਸੀ।
ਹਾਂ।
ਜਿਹੜੇ ਯਾਰ ਦੋਸਤ ਆ, ਉਹਨਾਂ ਦੇ ਫੋਨ ਵੀ ਸਾਰੇ ਬੰਦ ਸੀਗੇ।
ਹਾਂ ਹਾਂ ਹਾਂ।
ਜਦੋਂ ਅਸੀਂ ਪੈਸੇ ਪਾ ਤੇ ਉਦੋਂ 20-25 ਮਿੰਟ ਬਾਅਦ ਉਹਨਾਂ ਦਾ ਫੋਨ ਲੱਗਣ ਲੱਗ ਗਿਆ।
ਤੇ ਜਿਹੜਾ ਅਕਾਊਂਟ ਨੰਬਰ ਆਇਆ ਤੁਹਾਨੂੰ ਪੈਸਿਆਂ ਵਾਲਾ, ਉਹ ਕਿੱਥੇ ਦਾ ਆ, ਕਿਹੜੀ ਬੈਂਕ ਦਾ?
ਉਹ SBI bank ਦਾ ਅਕਾਊਂਟ ਨੰਬਰ ਆ ਜੀ।
ਹਾਂਜੀ।
ਅਸੀਂ ਹੰਬੜਾ ਬ੍ਰਾਂਚ ਤੋਂ ਉਹਨਾਂ ਨੂੰ ਪੈਸੇ ਟ੍ਰਾਂਸਫਰ ਕੀਤੇ ਆ।
ਕਿੰਨਾ ਕੀਤਾ?
40,000 ਰੁਪਇਆ ਜੀ।
40। ਕਿੰਨੇ ਵਜੇ ਕੀਤਾ? ਅੱਜ ਕਾਲ ਆਈ ਹੈ ਕਿ ਕੱਲ੍ਹ ਆਈ ਹੈ?
ਹਾਂਜੀ, ਅੱਜ ਸਵੇਰੇ 8 ਵਜੇ ਆਈ ਹੈ।
8 ਵਜੇ।
9, 9:30 ਵਜੇ ਦੇ ਕਰੀਬ ਅਸੀਂ ਉਹਨਾਂ ਨੂੰ ਪੈਸੇ ਭੇਜਤੇ।
ਕੀ ਮੁੰਡਾ ਕੰਮ ਕੀ ਕਰਦਾ ਬਾਹਰ?
ਉਧਰ ਲੇਬਰ ਦਾ ਕੰਮ ਕਰਦਾ ਜੀ।
ਕੀ ਨਾਂ ਆ ਉਹਦਾ?
ਲਵਲੀ ਕੁਮਾਰ ਜੀ।
ਕੀ ਸਨ ਆਫ?
ਸਾਨੂੰ ਮਨਜੀਤ ਸਿੰਘ।
ਓਕੇ ਜੀ। ਤੁਸੀਂ ਹੁਣ ਆਏ ਆ ਫਿਲੌਰ ਥਾਣੇ 'ਚ?
ਹਾਂਜੀ, ਫਿਲੌਰ ਥਾਣੇ 'ਚ ਅਸੀਂ ਰਿਪੋਰਟ ਦੇਣ ਆਏ ਆ ਜੀ।
ਹਾਂਜੀ।
ਪੁਲਿਸ ਵਾਲਿਆਂ ਨੇ ਪੂਰਾ ਸਾਨੂੰ ਭਰੋਸਾ ਦਿੱਤਾ ਵੀ ਇੱਥੇ ਕਾਰਵਾਈ ਕਰਾਂਗੇ।
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, SMZ news.